ਇਹਦੇ ਭਿਉਂ ਦਿੰਦੇ।
ਆਹ ਦੇਖੋ ਜੀ ਇੱਧਰ ਨਵਜੋਤ ਕੀ ਪੰਗੇ ਲੈਂਦਾ, ਪਾਣੀ ਇੰਨਾ ਡੋਲਦਾ ਨਾ, ਫਿਰ ਉਹ ਘਾਹ ਹੋ ਜਾਂਦਾ ਜੀ ਇੱਧਰ ਵਿਚਾਰਾ। ਓਏ ਰਮੂ, ਮੇਰੇ ਤੇ ਨਾ ਪਾਈਂ ਪੁੱਤ, ਮੇਰੇ ਹੱਥ 'ਚ ਕੱਪੜੇ ਆ।
ਦੇ ਦੇ ਛੇਤੀ।
ਫੜਾ ਦੇ।
ਬਸ ਬਸ ਬਸ।
ਉਹ ਛਿੱਟੇ ਪਾਏਗਾ ਨਵੂ, ਛਿੱਟੇ ਪਾਏਗਾ, ਹੈ ਨਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurleen Mehra vlog ਤੇ ਤੁਹਾਡਾ ਸਵਾਗਤ ਹੈ ਜੀ।
ਇਹਦਾ ਤੌਲੀਆ ਇੱਥੇ ਹੀ ਪਿਆ ਸੀਗਾ, ਇੱਥੇ ਪਿੰਕ ਜੇ ਅੰਦਰ ਪਿਆ ਹੋਣਾ, ਪਿੰਕ ਜੇ ਕਲਰ ਦਾ ਵਾ ਜਾ।
ਉਮੀਦ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਕਲਾ ਚ ਹੋਵੋਗੇ। ਅੱਜ ਹੋ ਰਿਹਾ ਜੀ ਬੈਲਾ ਹੈਨਾ ਦੀ, ਸੌਰੀ, ਹੈਨਾ ਦੀ ਨਾਈ ਧੋਈ ਜੀ।
ਇਹਦਾ ਕਿਹੜੇ ਰੰਗ ਦਾ ਵਾ?
ਉਹ ਜਾਮਣੀ ਰੰਗ।
ਜਾ ਲਿਆ ਪੁੱਤ, ਲਿਆ ਕੇ ਦੇ ਭੱਜ ਕੇ ਜਾ। ਆਖੇ ਲੱਗੀਦਾ ਹੁੰਦਾ, ਦੇਖ ਲਓ ਇਹ ਕਿੱਡਾ ਢੀਠ ਆ। ਆਹ ਪਾਣੀ ਦੇਖ ਲਓ, ਰੋਜ਼ ਹੀ ਖਾਲੀ ਕਰਕੇ ਭਰ ਦੂਗਾ ਜੀ, ਤੇ ਹੂੰ ਆਖੇ ਲੱਗਦਾ, ਸਾਰਾ ਹੀ ਚਿੱਕੜ ਹੀ ਚਿੱਕੜ ਕਰ ਦਿੰਦਾ ਜੀ। ਤੇ ਉਧਰ ਗੁਰਲੀਨ ਦੇਖ ਲਓ ਜੀ, ਬੈਲਾ ਦੀ ਲੱਗੀ ਹੋਈ ਹੈ ਜੀ ਫੋਟੋਆਂ ਖਿੱਚਣ। ਬੈਲਾ।
ਹਟਦੀ ਨਹੀਂ ਮੰਮੀ, ਦੇਖ ਜਾਣ ਜਾਣ ਕੇ ਗਿੱਲਾ ਕਰਦੀ ਆ।
ਬੈਲਾ।
ਪਾਸੇ ਪਾਸੇ ਹੋ ਕੇ ਖੜ ਜਾ ਫਿਰ, ਤੈਨੂੰ ਪਤਾ ਨਹੀਂ।
ਕਿੱਤਣਾ ਤੇ ਕਿੱਥੋਂ ਬਹਿ ਜੂ ਪਾਣੀ।
ਨਬੂ ਦੇਖ ਪੁੱਤ, ਤੂੰ ਮੂਹਰੇ ਖੜਾ ਵਾ, ਗਲਤੀ ਉਹਨਾਂ ਦੀ ਨਹੀਂ, ਗਲਤੀ ਤੇਰੀ ਆ।
ਅੰਦਰ ਚਿੱਤੜਾਂ ਤੋਂ ਪਾਪਾ ਸਾਰਾ ਗਿੱਲਾ ਕਰਤਾ। ਗਮਲੇ ਉਹ ਰਮਨੇ।
ਗਮਲੇ ਰਮਨੇ ਨਾਲ ਵੀਰਾ ਕਹਿ, ਕਿੰਨਾ ਵੱਡਾ ਬੱਚਾ ਰਮਨੇ ਦਾ।
ਲੀਲੇ ਉਹ ਵੀਰੇ।
ਝਟਕੀ ਨਾ ਬਸ, ਨਹੀਂ ਤਾਂ।
ਹਾਂਜੀ, ਆਪਾਂ ਫੋਟੋਆਂ ਖਿੱਚ ਆਈ ਜੀ ਬੈਲਾ ਦੀਆਂ। ਬੈਲਾ ਦੀਆਂ ਫੋਟੋਆਂ ਖਿੱਚੇ। ਫਿਰ ਤੂੰ ਤੌਲੀਆ ਲੈ ਕੇ ਆ ਉਹਦਾ ਬੈਲਾ ਦਾ ਚੱਕ ਕੇ ਉਧਰੋਂ। ਜਾ ਭੱਜ ਕੇ ਚੱਕ ਕੇ ਲਿਆ। ਤੇਰਾ ਤਾਂ ਮੂਡ ਹੀ ਨਹੀਂ ਹੁੰਦਾ, ਤੂੰ ਸੱਚੀ ਨਹੀਂ ਕੰਮ ਕਰਕੇ ਰਾਜੀ ਹੈਗੀ।
ਹਾਂ।
ਫਿਰ ਤੂੰ ਕਹਿ ਦਿੰਦੀ ਮੈਨੂੰ ਕਹਿੰਦੇ ਜੀ ਜਮਾ ਨਹੀਂ ਕੰਮ। ਸਵੇਰੇ ਮਾੜਾ ਜਿਹਾ ਪੋਚਾ ਲਾਇਆ, ਕਹਿੰਦੀ ਮੈਂ ਥੱਕ ਗਈ। ਲੈ, ਖਾਣ ਨੂੰ ਨਹੀਂ ਥੱਕਦੀ ਇਹ। ਤਾਰ ਨਾ ਤੋੜ ਦੀਂ।
ਬਗਾਨੇ ਆ, ਜਦੋਂ ਬਗਾਨੇ ਘਰੇ ਜਾਏਂਗੀ, ਉਦੋਂ ਹੀ ਕਰੇਂਗੀ, ਹੈਂ?
ਆਹ, ਉੱਥੇ
ਸੱਸ ਨੂੰ ਕਹੇਂਗੀ।
ਉਹ ਲੈ ਲੈ, ਝਾੜ ਤਾਂ ਦੇ ਲੈ। ਹਾਂ, ਚੱਲ ਚੱਲ ਚੱਲ।
ਪੈਰ ਤੇ ਨਾ ਮਰਾ ਲਈਂ ਨਵਜੋਤ, ਪੈਰ ਤੇ ਨਾ ਮਰਾ ਲਈਂ ਪੁੱਤ।
ਲੱਤਾਂ ਤੇ ਫਿਰ ਤੋਂ ਲਬੇੜ ਲਿਆ ਉਹਨੇ।
ਓਏ ਆ, ਉਰੇ ਆ ਲੈ।
ਨਾ ਨੀਗਾ।
ਦੇਖੋ ਜੀ, ਇਹ ਨਹਾ ਲਈ ਜੀ।
ਫੜੀ, ਧਿਆਨ ਨਾਲ ਖਿੱਚ ਕੇ ਨਾ ਲੈ। ਨਹੀਂ ਆਣਾ ਸਾਈਡ।
ਤੌਲੀਆ ਨਹੀਂ ਦੇਖ ਲਓ ਲੈ ਕੇ ਆਏ ਉਹਦਾ ਚੱਕ ਕੇ ਵਿਚਾਰੀ ਦਾ।
ਆ ਜਾ ਨਾ, ਗਿਰ ਜਾ ਇਹਦੇ ਤੇ। ਓਏ ਹੁਣ ਉਹਨੇ ਉੱਧਰ ਜਾਣਾ।
ਗੁਰਲੀਨ ਬਹੁਤ ਡਰਦੀ ਹੈ ਜੀ, ਪਰ ਇਹ ਤੋਂ ਨਹੀਂ ਡਰਦੀ ਹੈਗੀ। ਇਹਨੂੰ ਪਤਾ ਇਹ ਕੁਛ ਨਹੀਂ ਕਹਿੰਦੀ, ਹੈ ਨਾ ਗੁਰਲੀਨ? ਹਜੇ ਦੂਜੀ ਤੋਂ ਡਰ ਲੱਗਦਾ ਨਾ, ਡੋਰਾ ਤੋਂ। ਨਹੀਂ ਨਹੀਂ, ਡੋਰਾ ਤੋਂ ਨਹੀਂ, ਬੈਲਾ ਤੋਂ। ਡੋਰਾ ਤਾਂ ਇਹ ਤਾਂ ਨਹੀਂ ਲੱਗਦਾ।
ਮੈਨੂੰ ਡਰ ਲੱਗਦਾ। ਕਿਸ ਤੋਂ ਡਰ ਲੱਗਦਾ?
ਡੋਰਾ ਬਾਹਲੀ ਖਰਾਬ ਸੀਗੀ। ਨਵਜੋਤ, ਆਹ ਰਾਜਵੀਰ, ਆ ਪਾਣੀ ਚੱਲੀ ਜਾਂਦਾ, ਬੰਦ ਨਹੀਂ ਕਰਨਾ? ਰਮਨੇ, ਆ ਪਾਣੀ ਚੱਲੀ ਜਾਂਦਾ ਹੈ।
ਅੱਜ ਕੀ ਪਾਣੀ ਲਾਉਣਾ ਸੀ, ਅੱਜ ਤਾਂ ਸ਼ਾਇਦ ਰੱਬ ਨੇ ਪਾਣੀ ਲਾ ਦੇਣਾ। ਦੇਖੋ ਕਿੰਨੀ ਸੋਹਣੀ ਹਵਾ ਚੱਲਦੀ ਆ। ਨਵੂ ਨੂੰ ਜੀ ਇਹੋ ਜਿਹੇ ਕੰਮ ਬਹੁਤ ਵਧੀਆ ਲੱਗਦੇ ਆ ਜੀ। ਆਹ ਦੇਖ। ਮੀਂਹ ਆ ਗਿਆ ਜੀ, ਮੀਂਹ ਆ ਗਿਆ ਤੇ ਆਪਾਂ ਚੱਲਦੇ ਆ ਜੀ ਅੰਦਰ। ਅੱਜ ਸੋਚਿਆ ਸੀ ਜੀ ਬਾਹਰ ਰੋਟੀ ਲਾਉਣਗੇ। ਆਹ ਦੁੱਧ ਵਾਲਾ ਪਤੀਲਾ ਇੱਥੇ ਹੀ ਰਹਿ ਗਿਆ, ਉਹਨੇ ਦੁੱਧ ਨੂੰ ਉਬਾਲੀ ਵੀ ਨਹੀਂ ਆਈ, ਪਹਿਲੇ ਹੀ ਮੀਂਹ ਆ ਗਿਆ ਜੀ। ਆ ਜੀ ਬੈਠੀਆਂ ਮੱਝਾਂ ਆਪਣੀਆਂ।
ਥਾਰ।
ਹੈਂ?
ਇਹ ਸਾਡੀ ਥਾਰ।
ਤੇ ਇਹਦਾ ਨਾਮ?
ਰੰਗ ਵਾਲੀ ਥਾਰ ਸਾਡੀ।
ਤੇ ਇਹਦਾ ਨਾਮ ਕੀ ਆ?
ਇਹ ਸਕਾਰਪੀਓ ਸਾਡੀ ਭੂਰੇ ਰੰਗ ਵਾਲੀ।
ਚਲੋ ਹੁਣ ਚੱਕ ਲਓ ਤੁਸੀਂ ਵੀ ਝਾੜੂ।
ਮਾਸੀ ਚੱਕ ਲਓ।
ਨਵੂ, ਚੱਪਲਾਂ ਪਾ ਕੇ ਜਾ ਪੁੱਤ ਉਧਰਲੀ ਸਾਈਡ। ਬੈਲਾ ਬੈਠੀ ਆ ਘਾਹ ਤੇ।
ਮੇਰਾ ਕੜਾਹੀ ਟੁੱਟਿਆ ਹੋਇਆ ਤੇ ਮੈਂ
ਹੈਂ?
ਕੰਮ ਲੈਂਦੀ ਆ। ਕੜਾਹੀ ਥੱਲੇ ਹੋ ਗਿਆ ਹੋਇਆ। ਮੈਂ ਬੋਰੀ ਚੜਾ ਲਈ। ਅੱਜ ਮੇਰਾ ਮੁੰਡਾ ਹੈ ਨਹੀਂ ਗਿਆ ਹੋਇਆ ਵਾ।
ਅੱਜ ਉਹ ਗਿਆ ਜੀ ਲੁਧਿਆਣੇ, ਨਹੀਂ ਤਾਂ ਬਹੁਤ ਕੰਮ ਕਰਦਾ ਜੀ ਭਾਣਜਾ।
ਮੈਂ ਨਹੀਂ ਟੋਕਰਿਆਂ ਨਾਲ ਚੱਕਦੀ ਆ, ਉਹ ਮੈਨੂੰ ਚੁਕਾ ਦਿੰਦਾ। ਅੱਜ ਵਿਚਾਰਾ ਹੈ ਨਹੀਂ, ਫਿਰ ਮੈਨੂੰ ਕੜਾਹੀਆਂ ਨਾਲ।
ਹਾਂਜੀ, ਬੱਚੇ ਇੱਧਰ ਖੇਡਣ ਲੱਗ ਗਏ ਜੀ। ਹੈਨਾ ਆਪਣੀ ਇੱਧਰ ਨਹਾ ਧੋ ਕੇ ਜੀ ਫੇਰ ਰੇਤੇ ਤੇ ਬਹਿ ਗਈ ਜੀ। ਇੱਧਰ ਜੀ ਆਪਣੀ ਬੈਲਾ ਬੈਠੀ ਹੈ, ਇਹ ਤਾਂ ਘਾਹ ਤੇ ਹੀ ਬਹਿੰਦੀ ਹੈ ਜੀ ਬੈਲਾ ਤਾਂ। ਤੇ
ਆ ਫੋੜਾ ਫੜਾ ਦੇ ਮਾਸੀ ਨੂੰ ਕਿਹੜਾ।
ਹੋਰ ਵੀ ਹੋਣਗੇ।
ਹਾਂਜੀ, ਇੱਧਰ ਸਫਾਈਆਂ ਹੋ ਰਹੀਆਂ ਨੇ ਜੀ।
ਥੱਲੇ।
ਆ ਗਲੀ ਨੇ ਮਾੜਾ ਜਿਹਾ ਝਾੜੂ ਚੱਕਿਆ ਜੀ, ਜਦੀ ਉਹ ਕਰਤਾ। ਪ੍ਰੀਤ ਲੱਗੀ ਹੈ ਜੀ ਆਪਣੀ ਘਾਹ ਹੈ ਸਵਾਰਨ, ਘਾਹ ਲੱਗੀ ਹੈ ਜੀ ਸਵਾਰਨ। ਆ ਬੈਲਾ ਹੈ।
ਵਲੌਗਰਾਂ ਨੂੰ ਵਿਚਾਰਿਆਂ ਨੂੰ ਸਮਝ ਨਹੀਂ ਲੱਗਦੀ ਕੀ ਬੋਲੀਏ।
ਨਹੀਂ, ਕੱਟਿਆ ਤੇ ਨਹੀਂ ਚੱਲ ਰਹੀ।
ਭੱਜ ਜਾ, ਭੱਜ ਜਾ।
ਇਹ ਸਾਰਾ ਜੀ ਨਬੂ ਦੀ ਵਜ੍ਹਾ ਨਾਲ ਹੈ। ਨਬੂ ਟੈਂਕੀ ਭਰ ਦਿੰਦਾ ਫੁੱਲ ਤੇ ਉਹ ਪਾਣੀ ਜਦੋਂ ਨਿਕਲਦਾ ਸਾਰੀ ਇੱਥੇ ਮਿੱਟੀ ਗਿੱਲਾ ਗਿੱਲਾ ਹੋ ਕੇ ਜੇ ਤੇ ਘਾਹ ਉੱਗ ਖੜਿਆ।
ਉਹ ਦੇਖੀ ਉੱਧਰ ਕੌਣ ਆ?
ਕੁੱਤੇ ਹੋਣਗੇ।
ਦੇਖ ਫਿਰ ਉੱਧਰ ਭੱਜ ਜਾਣਾ ਨਹੀਂ ਤਾਂ ਉਹਨਾਂ ਨੇ।
ਉਹ ਪਤਾ ਨਹੀਂ ਕਿਹਦੇ ਮਗਰ ਭੱਜ ਗਈਆਂ ਜੀ।
ਜਦ ਮੈਂ ਉਰੇ ਆਇਆ ਫਿਰ ਜਾਣ ਕੇ ਆਂਦਾ ਹੋਸ਼ ਨਾ ਲੈ ਬੜਾ ਹੋਸ਼
ਹਾਏ, ਹਵਾ ਕਿੰਨੀ ਸੋਹਣੀ ਲੱਗਦੀ ਹੈ।
ਜਦ ਮੈਂ ਆਇਆ ਉਦੋਂ ਜਾਣ ਕੇ ਦਾ ਕੀ ਪਤਾ ਹੁਣ ਆਇਆ ਉਰੇ ਜੇ ਹੋ ਕੇ ਭੌਂਕਣ ਲੱਗੇ, ਪਹਿਲਾਂ ਉਰੇ ਜੇ ਐਂਡ ਕਰਕੇ।
ਜੀ ਇੱਧਰ ਇਹਨਾਂ ਦੇ ਪਿੱਛੇ ਪੱਠੇ ਤੇ ਥੋੜੀਆਂ ਬਹੁਤੀਆਂ ਸਬਜ਼ੀਆਂ ਸੁਬਜ਼ੀਆਂ ਬੀਜੀਆਂ ਹੋਈਆਂ ਨੇ, ਹਨਾ ਪ੍ਰੀਤ?
ਜਿਨ੍ਹਾਂ ਵਿੱਚ ਘਾਹ ਉੱਗ ਚੁੱਕਾ ਹੈ।
ਕੀ ਆ ਇਹਦੇ ਚ? ਚੂਹਾ ਹੀ ਆ ਨਾ। ਹਟ ਜਾ ਨਬੂ, ਨਾ ਨਾ।
ਖੋਲ ਕੇ ਉਰੇ ਛੱਡਦੇ ਆ।
ਨਬੂ ਨੇ ਡਰਾ ਕੇ ਰੱਖਤਾ ਜੀ, ਕਹਿੰਦਾ ਲਿਫਾਫੇ 'ਚ ਪਤਾ ਨਹੀਂ ਕੀ ਹਿੱਲੀ ਜਾ ਰਿਹਾ।
ਇਹਨੂੰ ਐ ਲਿਫਾਫਾ ਖੋਲ ਕੇ ਸਿੱਟੀ ਵਿਚਾਰਾ, ਨਹੀਂ ਤਾਂ ਇਹ ਮਰ ਜੂਗਾ ਵਿੱਚ ਹੀ।
ਰਹਿਣ ਦੇ, ਕੀ ਪਤਾ ਉਹਨਾਂ ਨੇ ਰੱਖਿਆ ਹੋਵੇ ਰਾਜਵੀਰ ਨੇ ਖੇਤ ਵਿੱਚ ਉਹ ਸਾਫ਼ ਕਰਨ ਨੂੰ।
ਇਹ ਪ੍ਰੀਤ, ਇੱਧਰ ਨਾ ਛੱਡਦੀ ਨਾ।
ਸਾਰੇ ਭਜਾ ਦੇਣੇ ਆ।
ਓਏ, ਇਹਨਾਂ ਸਾਹਮਣੇ ਭਜਾ ਦੇਖੀ।
ਮੈਂ ਤਾਂ ਵੀ ਉੱਥੇ ਚੜ ਜੂ।
ਪ੍ਰੀਤ।
ਆ ਰਿਹਾ।
ਵਿਚਾਰਾ ਲਾਲ ਲਾਲ ਹੋ ਗਿਆ।
ਓਏ, ਲਿਫਾਫੇ ਚੋਂ ਨਿਕਲ ਕੇ ਭੱਜ ਲਿਆ।
ਵੱਲ ਬਾਪੂ।
ਸਾਰੇ ਭੱਜ ਲਏ।
ਬਾਪੂ ਦਾ।
ਮੀਂਹ ਆ ਗਿਆ ਜੀ। ਚਲੋ ਜੀ, ਆਪਾਂ ਅੰਦਰ ਚੱਲਦੇ ਵੀ ਮੀਂਹ ਆ ਗਿਆ, ਭੱਜ ਲਓ ਅੰਦਰ। ਆ ਜਾਓ ਅੰਦਰ। ਚੱਲ ਨਵਜੋਤ, ਅੰਦਰ ਆ ਜਾ। ਮਾੜਾ ਜਿਹਾ ਕੰਮ ਕਰਕੇ ਹੁਣ ਲੱਗ ਗਏ ਜੀ ਪੀਂਘ ਝੂਟਣ।
ਮੈਂ ਤਾਂ ਬਾਤ ਕੀਤਾ ਮੰਮਾ ਜੀ।
ਵੱਧ ਕੀ ਕੀਤਾ? ਮਾੜਾ ਜਿਹਾ ਝਾੜੂ ਹੱਥ ਲਾਇਆ। ਉਧਰ ਜੀ ਲਿਫਾਫੇ 'ਚ ਚੂਹਾ ਨਿਕਲ ਗਿਆ ਤਾਂ ਭੱਜਿਆ ਇਹ ਸਾਰੇ ਉਧਰੋਂ, ਹੁਣ ਇੱਧਰ ਆ ਗਏ। ਬਾਕੀ ਉਧਰੋਂ ਮੀਂਹ ਮੂੰਹ ਆ ਗਿਆ ਜੀ। ਜੀ ਸੋ ਕਿੰਨਾ ਸੋਹਣਾ ਮੌਸਮ ਹੈ ਨਾ, ਕਿੰਨਾ ਸੋਹਣਾ ਲੱਗਦਾ ਨਾ ਬਾਹਰੋਂ, ਹਰਾ ਹਰਾ। ਆ ਜੀ ਪੀਂਘ ਪਿੱਛੇ ਨਾ ਨਵਜੋਤ ਨੇ ਬਹੁਤ ਰੌਲਾ ਪਾਇਆ ਜੀ। ਇਹ ਹੁਣ ਪੀਂਘ ਹੀ ਉਹਦੀ ਮਾਸੀ ਨੇ ਇਕੱਠੀ ਕਰਤੀ। ਨਾ ਕੰਮ ਕਰਦਾ, ਨਾ ਕੰਮ ਕਰਨ ਦਿੰਦਾ, ਬਸ ਆਪਦੀ ਰਾਗ।
ਮੈਂ ਉਹਨੇ ਕਿਹਾ ਕਿ ਮੈਂ ਦੱਸ ਦੂੰਗੀ, ਉਹ ਵੀ ਦੱਸ ਦੂਗੀ।
ਕੀ?
ਆਪ ਇਹਨਾਂ ਨੇ ਲੜਿਆ ਉਧਰ ਆਰਾਮ ਨਾਲ 20-20 ਤੂੰ ਮੈਨੂੰ ਦਿੱਤੇ ਸੀ, ਤੂੰ ਦਿੱਤੇ ਨਹੀਂ ਬਈ, ਇਹਨੇ ਵੀ ਦਿੱਤੇ ਸੀ ਨਾ।
ਚਲੋ, ਉਹਨੇ ਝੂਟੇ ਲਿੱਤੇ ਆ, ਮੈਂ ਤੈਨੂੰ ਝੂਟੇ ਦਿੱਤੇ ਸੀ, 20 ਮੇਰੇ, 10 ਤੇਰੇ, ਪਤਾ ਨਹੀਂ ਕੀ ਕੀ। ਚਲੋ, ਕੰਮ ਹੀ ਨਿਬੜਿਆ ਹੁਣ। ਹਾਂ, ਨਾ ਕੰਮ ਕਰਨਾ ਨਾ ਕਰਨ ਦਿੰਦਾ।
ਹਾਂਜੀ।
ਚੈਰੀ ਵੀ ਇਹਦੇ ਚ ਤਾਂ।
ਹਾਂਜੀ, ਇਹ ਨਾ ਇੱਧਰ ਮੋਗੇ ਵੱਲੀ ਵੀ ਰੋਟ ਲਾਉਂਦੇ ਹੁੰਦੇ ਆ ਤੇ ਸਾਰੇ ਇਦਾਂ ਲੈ ਕੇ ਜਾਂਦੇ ਆ, ਆਪਣੇ ਸੰਗਰੂਰ ਵੱਲੀ ਹੈ ਨਹੀਂ ਗੇ। ਹਾਂਜੀ, ਇਹ ਦੱਸੋ ਜੀ, ਕਿਹਨੂੰ ਕਿਹਨੂੰ ਪਤਾ ਜੀ ਇਹ ਕੀ ਚੀਜ਼ ਆ ਜੀ?
ਕੇ
ਲਾਉਂਦੇ ਹੁੰਦੇ ਆ ਨਾ ਰੋਟ, ਤੇ ਫਿਰ ਸਾਰੇ ਕੋਈ ਕਣਕ ਲੈ ਕੇ ਜਾਂਦਾ, ਕੋਈ ਪੈਸੇ, ਤੇ ਫਿਰ ਐਂ ਰੋਟ ਦਿੰਦੇ ਆ ਜੀ ਘਰੋਂ। ਪਰ ਆਪਣੇ ਸੰਗਰੂਰ ਵੱਲੀ ਜੀ ਇਹ ਰਿਵਾਜ ਹੈ ਨਹੀਂਗਾ ਵੀ ਜਿਹਨੂੰ ਆਪਾਂ ਅੱਗੇ ਕੀ ਕਹਿੰਦੇ ਹੁੰਦੇ ਇਹਨੂੰ? ਰੋਟ। ਊਂ ਤਾਂ ਰੋਟ ਕਹਿੰਦੇ, ਅੱਗੇ ਮੰਨੀ ਕਹਿ ਦਿੰਦੇ ਹੁੰਦੇ ਸੀ ਨਾ।
ਹੁਣ ਕਿਹਦੇ ਨਾਲ ਅੰਮੀ ਇਹ?
ਇਹ ਹੁਣ ਰੈਡੀਮੇਡ ਹਲਵਾਈਆਂ ਤੋਂ ਬਣਾ ਲਿਆਉਂਦੇ ਆ ਜੀ। ਆਪਣੇ ਸੰਗਰੂਰ ਵੱਲੀ ਜੀ ਇਹ ਹੈ ਨਹੀਂਗਾ ਜੀ, ਇੱਧਰ ਮੋਗੇ ਵੱਲੀ।
ਆਟਾ ਭੋਰਾ ਲੱਗਦਾ।
ਜਵਾਕਾਂ ਨੂੰ ਤਾਂ ਸਵਾਦ ਲੱਗੇ ਜੀ, ਖਾ ਲਏ ਜੀ।
ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਇਹ ਮਿੱਟੀ ਜੀ ਆਪਾਂ ਚੁੱਲ੍ਹੇ ਨੂੰ ਲਾਉਣ ਵਾਸਤੇ ਭਿਉਂ ਰਹੇ ਹਾਂ। ਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ।